ਦੱਸ ਦਈਏ ਕਿ ਜਲੰਧਰ ਨਗਰ ਨਿਗਮ ਦੀ ਤੈਅਬਾਜ਼ਾਰੀ ਟੀਮ ਵੱਲੋਂ ਦੋ ਜਗ੍ਹਾ ਤੇ ਕਾਰਵਾਈ ਕੀਤੀ ਗਈ ਅਤੇ ਦੁਕਾਨਦਾਰਾਂ ਦਾ ਸਮਾਨ ਵੀ ਚੁੱਕਿਆ ਗਿਆ ਤੇ ਤੈਅਬਾਜ਼ਾਰੀ ਦੇ ਇੰਸਪੈਕਟਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਕੰਪਲੇਂਟਾਂ ਦੇ ਆਧਾਰ ਤੇ ਸਮਾਨ ਨੂੰ ਜ਼ਬਤ ਕੀਤਾ ਗਿਆ ਹੈ। ਜੇਕਰ ਦੁਬਾਰਾ ਫਿਰ ਸਮਾਨ ਲਗਾਉਣਗੇ ਤਾਂ ਫਿਰ ਇਸ ਨੂੰ ਦੁਬਾਰਾ ਜ਼ਬਤ ਕੀਤਾ ਜਾਏਗਾ। ਜਿਸ ਵੀ ਜਗ੍ਹਾ ਦੀ ਕੰਪਲੇਂਟ ਆਏਗੀ, ਉਸ ਜਗ੍ਹਾ ਤੇ ਤੈਅਬਾਜ਼ਾਰੀ ਦੀ ਟੀਮ ਵੱਲੋਂ ਤੁਰੰਤ ਕਾਰਵਾਈ ਕੀਤੀ ਜਾਵੇਗੀ। ਜਦੋਂ ਪੰਜ ਪੀਰ ਬਾਜ਼ਾਰ ਦੇ ਵਿੱਚ ਇਹਨਾਂ ਵੱਲੋਂ ਕਾਰਵਾਈ ਕੀਤੀ ਗਈ ਤਾਂ ਉੱਥੇ ਦੁਕਾਨਦਾਰਾਂ ਤੋਂ ਵੀ ਸਾਡੇ ਵੱਲੋਂ ਪੁੱਛਿਆ ਗਿਆ ਕਿ ਤੁਹਾਨੂੰ ਨਗਰ ਨਿਗਮ ਵੱਲੋਂ ਕੋਈ ਨੋਟਿਸ ਆਇਆ ਹੈ? ਦੁਕਾਨਦਾਰਾਂ ਨੇ ਕਿਹਾ ਕਿ ਬਿਨਾਂ ਨੋਟਿਸ ਆਏ ਹੀ ਇਹਨਾਂ ਨੇ ਸਾਡੇ ਨਾਲ ਨਾਜਾਇਜ਼ ਕੀਤੀ ਹੈ ਅਤੇ ਸਾਡਾ ਸਮਾਨ ਜ਼ਬਤ ਕੀਤਾ ਹੈ। ਜ਼ਰੂਰ ਕਿਸੇ ਰਾਜਨੀਤੀ ਪਾਰਟੀ ਦੀ ਸ਼ਹਿ ਤੇ ਇਹ ਕੰਮ ਹੋਇਆ। ਦਿਖਾਉਂਦੇ ਹਾਂ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਜਲੰਧਰ ਤੋਂ ਮਨਪ੍ਰੀਤ ਸਿੰਘ ਅਤੇ ਹਰੀਸ਼ ਭੰਡਾਰੀ ਦੀ ਰਿਪੋਰਟ।
ਸਰ, ਕਿਹੜੀ ਕਿਹੜੀ ਜਗ੍ਹਾ ਤੇ ਕਾਰਵਾਈ ਕੀਤੀ ਗਈ ਹੈ? ਸਰ, ਕੰਪਲੇਂਟ ਆਈ ਸੀ ਇਹਨਾਂ ਦੀ ਕੋਈ? ਤੇ ਬਾਕੀ ਜਿਹੜੀ ਜਗ੍ਹਾ ਤੇ ਹੋਰ ਵੀ ਕਿਤੇ ਕੰਪਲੇਂਟਾਂ ਆਈਆਂ ਹੋਈਆਂ?
ਜਿੱਥੇ ਜਿੱਥੇ ਕੰਪਲੇਂਟ ਆਉਂਦੀ ਸੀ।
ਠੀਕ। ਕੀ ਨਾਮ ਆਪਣਾ?
ਮੇਰਾ ਨਾਮ ਪੰਕਜ ਸ਼ਰਮਾ ਜੀ।
ਕਿੱਥੇ ਤੁਹਾਡੀ ਦੁਕਾਨ ਹੈ?
ਸਾਡੀ ਪੰਜ ਪੀਰ ਚੌਂਕ 'ਚ ਦੁਕਾਨ ਹੈ ਜੀ।
ਭਾਈ, ਕਾਰਪੋਰੇਸ਼ਨ ਨੇ ਤੁਹਾਡਾ ਸਮਾਨ ਚੱਕੀ।
ਇਹ ਧੱਕਾ ਹੀ ਹੋਇਆ ਜੀ ਸਾਡੇ ਨਾਲ। ਸਾਡਾ ਲਾਈਨ ਦੇ ਅੰਦਰ ਪਿਆ ਸਮਾਨ ਸਾਡਾ ਧੱਕੇ ਨਾਲ ਚੱਕ ਕੇ ਲੈ ਗਏ ਆ ਜੀ ਕਾਰਪੋਰੇਸ਼ਨ ਨਜਾਇਜ਼। ਜਿੱਥੇ ਪਿੱਛੇ ਸਾਰੇ ਬਾਜ਼ਾਰ 'ਚ ਸਮਾਨ ਪਿਆ, ਭਗਤ ਸਿੰਘ ਚੌਂਕ ਤੋਂ ਲੈ ਕੇ ਪੰਜ ਪੀਰ ਚੌਂਕ ਤੱਕ, ਉੱਥੇ ਕੋਈ ਧੱਕਾ ਨਹੀਂ ਕੀਤਾ ਗਿਆ। ਸਪੈਸ਼ਲੀ ਸਾਡੀ ਦੁਕਾਨ ਤੇ ਆ ਕੇ ਅਟੈਕ ਕੀਤਾ ਗਿਆ ਵਾ।
ਤੁਹਾਨੂੰ ਕੀ ਲੱਗਦਾ ਕਿਸੇ
ਜੀ, ਜ਼ਰੂਰ ਕੀਤੀ ਹੋਏਗੀ।
ਨਹੀਂ, ਇਹਨਾਂ ਨੇ ਤੁਹਾਨੂੰ ਸਮਾਨ ਚੁੱਕਣ ਤੋਂ ਪਹਿਲੇ ਕੋਈ ਕੰਪਲੇਂਟ ਦੀ ਕਾਪੀ?
ਕੋਈ ਇਹਨਾਂ ਨੇ ਐਕਸ਼ਨ ਨਹੀਂ, ਸਿੱਧਾ ਆ ਕੇ ਧੱਕੇ ਨਾਲ ਮਾਲ ਚੱਕ ਲਿਆ। ਸਾਡੀਆਂ ਪੌੜੀਆਂ ਘੋੜੀਆਂ ਸਾਡੀ ਦੁਕਾਨ ਦੇ ਅੱਗੇ ਖੜੀਆਂ, ਨਾ ਕਿ ਸੜਕ ਦੇ ਉੱਤੇ ਖੜੀਆਂ। ਜੇ ਸੜਕ ਤੇ ਕੋਈ ਟ੍ਰੈਫਿਕ ਹੈਗਾ, ਸਾਨੂੰ ਦਿਖਾਓ ਸਾਡੀ ਦੁਕਾਨ ਦੇ ਅੱਗੇ ਕਿਹੜਾ ਟ੍ਰੈਫਿਕ ਰੁਕਿਆ ਹੋਇਆ।
ਤੁਹਾਨੂੰ ਕੀ ਲੱਗਦਾ ਹੈ?
ਸਾਨੂੰ ਲੱਗਦਾ ਜੀ ਇਹ ਸਾਡੇ ਕੋਲ ਜਿਹੜਾ ਹੈਗਾ ਵਾ ਸੱਤਾ ਪਕਸ਼ ਚੁਕਾ ਰਿਹਾ ਸਮਾਨ।
Okay.
Subscribe now and press the bell icon. Never miss an update.